ਮੈਂ ਪ੍ਰਤਮ ਗੁੰਦਿਰ ਕਾਰਜਕਾਰੀ ਇੰਜੀਨੀਅਰ ਜਲ ਨਿਕਾਸ ਅੱਜ ਅਸੀਂ ਟਾਗਰੀ ਦੇ ਕੈਚਮੈਂਟ ਦੇ ਵਿੱਚ ਖੜੇ ਹਾਂ ਜਿੱਥੇ ਦੇਖਿਆ ਜਾ ਰਿਹਾ ਪਾਣੀ ਪਿੱਛੋਂ ਦੀ ਬਹੁਤ ਜ਼ਿਆਦਾ ਆ ਰਿਹਾ ਲੇਕਿਨ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਅਸੀਂ ਲੈਵਲ ਨੂੰ ਡੇਲੀ ਵਾਚ ਆਊਟ ਰੱਖ ਰਹੇ ਹਾਂ ਐਟ ਪ੍ਰੈਸੈਂਟ ਜਿਹੜਾ ਟਾਗਰੀ ਦਾ ਲੈਵਲ ਚੱਲ ਰਿਹਾ 11 ਫੁੱਟ 11.8 ਫੁੱਟ ਚੱਲ ਰਿਹਾ ਹੈਗਾ ਤੇ ਵਿਦਨ ਬੈਂਕਸ ਦੇ ਵਿੱਚ ਹੈ ਕਿਤੇ ਵੀ ਸਾਡੇ ਬੈਂਕਸ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਟਾਗਰੀ ਦੇ ਕਿਤੇ ਵੀ ਕੋਈ ਬਰੀਚਸ ਨਹੀਂ ਹੋਈ ਹੈ ਤੇ ਟਾਂਗਰੀ ਇਸ ਤੋਂ ਇਲਾਵਾ 3-4 ਫੁੱਟ ਫੋਰ ਸਸਟੇਨ ਕਰ ਸਕਦਾ ਹੈ ਪਿੱਛੋਂ ਜਿਹੜਾ ਪਾਣੀ ਆ ਰਿਹਾ ਉਹਨੂੰ ਵੀ ਅਸੀਂ ਮਾਨੀਟਰ ਕਰ ਰਹੇ ਹਾਂ ਤੇ ਇਹ ਅਪੀਲ ਕੀਤੀ ਜਾਂਦੀ ਹੈ ਵੀ ਅਫਵਾਹਾਂ ਤੋਂ ਦੂਰ ਰਹਿਣ ਬਰੀਚੇਸ ਪਟਿਆਲਾ ਜ਼ਿਲ੍ਹੇ ਦੇ ਵਿੱਚ ਟਾਂਗਰੀ ਦੇ ਵਿੱਚ ਤੇ ਖੱਗਰ ਦੇ ਵਿੱਚ ਕਿਤੇ ਵੀ ਨਹੀਂ ਹੋਈ ਖੱਗਰ ਦਾ ਪਾਣੀ ਕੱਲ ਸਰਾਲਾ ਦੇ ਵਿੱਚ ਦੇਖਣ ਵਿੱਚ ਆਇਆ ਸੀ ਜੋ ਹੁਣ ਘਟ ਚੁੱਕਿਆ ਉਹਦਾ ਇਫੈਕਟ ਰਾਤ ਨੂੰ ਜਿਹੜਾ ਹੈਗਾ ਦੇਵੀਗੜ੍ਹ ਵਾਲੀ ਸਾਈਡ ਦੇਖਣ ਨੂੰ ਮਿਲਿਆ ਸੀ ਉਹ ਵੀ ਹੁਣ ਅਗਲੇ 3-4 ਘੰਟਿਆਂ ਦੇ ਵਿੱਚ ਘਟਨਾ ਸ਼ੁਰੂ ਹੋ ਜੂਗਾ ਹੁਣ ਇਹਦਾ ਫੈਕਟਰ ਕਲਾ ਫਿਰ ਜਿਹੜਾ ਤੁਹਾਨੂੰ ਦਿਖੇਗਾ ਉਹ ਸਮਾਣਾ ਪਾਪੜਾ ਏਰੀਆ ਦੇ ਵਿੱਚ ਦਿਖੇਗਾ ਕਿਉਂਕਿ ਪਾਣੀ ਜਿਹੜਾ ਹੈਗਾ ਹਰਿਆਣੇ ਦੇ ਕੈਚਮੈਂਟ ਦੇ ਵਿੱਚ ਜਾ ਚੁੱਕਾ ਤੇ ਹਰਿਆਣੇ ਹਰਿਆਣੇ ਤੋਂ ਪਾਸ ਹੁੰਦਾ ਹੋਇਆ ਸਮਾਣੇ ਵੀ ਦੇ ਵਿੱਚ ਬਾਸ਼ਾਪੁਰ ਸੋਲੀ ਮਤੌਲੀ ਹਰਚੰਦਪੁਰਾ ਉੱਥੇ ਪਾਣੀ ਦਾ ਲੈਵਲ ਇਨਕਰੀਸ ਕਰ ਸਕਦਾ ਹੈ ਬਟ ਸਾਡੀ ਟੀਮ ਜਿਹੜੀ ਹੈਗੀ ਆ ਉਥੇ ਡੈਪਿਊਟਡ ਨੇ ਜੀਸੀਬੀਜ਼ ਤੇ ਈਸੀ ਬੈਗਸ ਮਿੱਟੀ ਦਾ ਪੂਰੇ ਤਰ੍ਹਾਂ ਪ੍ਰਬੰਧ ਹੈਗਾ ਤੇ ਸਾਡੀ ਟੀਮਸ ਔਨ ਦਾ ਗਰਾਉਂਡ ਹੈਗੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਪੈਨਿਕ ਕ੍ਰੀਏਟ ਕਰਨ ਦੀ ਬਿਲਕੁਲ ਜ਼ਰਤ ਨਹੀਂ ਹੈਗੀ ਆ ਸਾਡੇ ਲੈਵਲਸ ਪੂਰੀ ਤਰ੍ਹਾਂ ਮੋਨੀਟਰ ਕੀਤੇ ਜਾ ਰਹੇ ਆ ਬ੍ਰੀਚਸ ਬ੍ਰੀਚਸ ਕੋਈ ਵੀ ਨਹੀਂ ਪ੍ਰੇਡਿਕਟ ਹੋਈਆਂ ਨਾ ਹੀ ਕਿਤੇ ਬ੍ਰੀਚਸ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸਫੀਸ਼ੀਐਂਟ ਮਸ਼ੀਨਰੀਜ਼ ਵੀ ਡਿਪਲੋਏ ਕੀਤੀ ਗਈ ਹੈ ਸੀ ਟਾਂਗਰੀ ਨਦੀ ਤੇ ਆਲਰੇਡੀ ਇੱਕ ਮਸ਼ੀਨ ਡਿਪਲੋਏ ਕੀਤੀ ਹੋਈ ਹੈ ਮੋਹਲਕੜ ਮਸ਼ੀਨ ਖੜੀ ਹੋਈ ਹੈ ਸ਼ੇਖੂਪੁਰ ਦਾਲਤੀ ਵਾਲੇ ਇੱਕ ਮਸ਼ੀਨ ਖੜੀ ਹੋਈ ਹੈ ਇਸ ਤੋਂ ਇਲਾਵਾ ਮਾੜੂ ਦੇ ਵਿੱਚ ਇੱਕ ਮਸ਼ੀਨ ਖੜੀ ਹੋਈ ਹੈ ਸਮਾਣਾ ਬਾਤਰਾਣਾ ਏਰੀਆ ਦੇ ਵਿੱਚ ਹਰਚੰਦਪੁਰਾ ਇੱਕ ਮਸ਼ੀਨ ਖੜੀ ਹੋਈ ਹੈ ਬਾਸ਼ਾਪੁਰਕ ਮਸ਼ੀਨਸ ਖੜੀਆਂ ਹੋਈਆਂ ਨੇ ਤੇ ਮਸ਼ੀਨਸ ਸਫੀਸ਼ੀਐਂਟ ਡਿਪਲੋਏਡ ਕੀਤੀਆਂ ਹੋਈਆਂ ਤੇ ਕਿਸੇ ਵੀ ਤਰ੍ਹਾਂ ਦਾ ਪੈਨਿਕ ਦੀ ਕੋਈ ਜ਼ਰੂਰਤ ਨਹੀਂ ਹੈ ਗਿਆ ਈਵਨ ਪਟਿਆਲਾ ਬੜੀ ਨਦੀ ਦੇ ਵਿੱਚ ਵੀ ਸਿਟੀ ਏਰੀਆ ਟੋਟਲੀ ਸੇਫ ਹੈ ਪਿੱਛੋਂ ਜਿਹੜਾ ਕੈਚਮੈਂਟ ਆ ਬਾਰਿਸ਼ ਦਾ ਪਾਣੀ ਹੈ ਉਹ ਸਿਰਫ ਸਿਰਫੋ ਸਿਰਫ 2 ਫੁੱਟ ਚੱਲ ਰਿਹਾ ਹੈ ਇਸ ਟਾਈਮ ਜਿਹੜਾ ਫਤਿਹਗੜ ਦੇ ਵਿੱਚ ਹੈ ਜਿਹੜਾ ਪਾਣੀ ਫਿਕਸ ਕਰੇਗਾ ਪਟਿਆਲੇ ਨੂੰ ਤੇ ਪਾਣੀ ਜਿਹੜਾ ਮੈਕਸਿਮਮ ਪਟਿਆਲਾ ਬੜੀ ਨਦੀ ਦੇ ਜਾ ਸਕਦਾ ਉਹ 2 ਤੋਂ 2.5 ਫੁੱਟ ਜਾ ਸਕਦਾ ਇਸ ਤੋਂ ਵੱਧ ਨਹੀਂ ਜਾ ਸਕਦਾ